ਨਮਸਕਾਰ, ਸਤਿ ਸ੍ਰੀ ਅਕਾਲ। ਇੱਕ ਆਮ ਨਾਗਰਿਕ ਨੂੰ ਪੁਲਿਸ ਮੁਲਾਜ਼ਮ ਨੂੰ ਐਮਰਜੈਂਸੀ ਹਾਲਾਤਾਂ ਵਿੱਚ ਮੁੱਢਲੀ ਮਦਦ ਦੇਣ ਤੇ ਫਾਜ਼ਿਲਕਾ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਵੱਲੋਂ ਸਨਮਾਨਿਤ ਕੀਤਾ ਗਿਆ। ਸਰਦਾਰ ਵਰਿੰਦਰ ਸਿੰਘ ਬਰਾੜ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਗਰੀਬਾਂ ਦੇ ਮਸੀਹਾ ਹੋਣ ਦੇ ਨਾਲ-ਨਾਲ ਹਰ ਵਿਅਕਤੀ ਭਾਵੇਂ ਕੋਈ ਵੀ ਹੋਵੇ, ਸਭ ਦੀ ਕਦਰ ਕਰਨਾ ਇਹਨਾਂ ਦਾ ਟੀਚਾ ਹੈ ਅਤੇ ਇਸ ਦੇ ਨਾਲ ਸਰਦਾਰ ਵਰਿੰਦਰ ਸਿੰਘ ਬਰਾੜ ਨੇ ਹਮੇਸ਼ਾ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ ਕਿ ਉਹ ਮਨੁੱਖਤਾ ਭਰੇ ਕੰਮਾਂ ਵਿੱਚ ਹਿੱਸਾ ਲੈਣ ਤਾਂ ਜੋ ਚੰਗੇ ਸਮਾਜ ਦੀ ਸਿਰਜਣਾ ਹੋ ਸਕੇ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
ਮੈਂ ਸਤਨਾਮ ਚੰਦ, ਮੈਂ ਜਲਾਲਾਬਾਦ ਤੋਂ ਪੰਜੇਕੀ ਨੂੰ ਜਾ ਰਿਹਾ ਸੀ। ਰਸਤੇ ਦੇ ਵਿੱਚ ਅਮੀਰ ਖਾਸ ਨਹਿਰ ਦੀ ਪੁਲ ਤੇ ਪਹੁੰਚੇ ਤਾਂ ਦੋ ਮੁਲਾਜ਼ਮ ਸਾਈਡ ਤੇ ਖੜੇ ਦੇਖੇ। ਸਾਡੇ ਦੇਖਦੇ ਦੇਖਦੇ ਪਿਛਲਾ ਮੁਲਾਜ਼ਮ ਜਿਹੜਾ ਜ਼ਮੀਨ ਤੇ ਡਿੱਗ ਪਿਆ। ਅਸੀਂ ਆਪਦਾ ਵਹੀਕਲ ਸਾਈਡ ਤੇ ਲਾ ਕੇ ਉਸ ਨੂੰ 15-20 ਮਿੰਟਾਂ 'ਚ ਜੋ ਮੁੱਢਲੀ ਸਹਾਇਤਾ ਬਣਦੀ ਸੀ, ਉਹ ਦਿੱਤੀ। ਅੱਜ ਅਸੀਂ ਫਾਜ਼ਿਲਕੇ ਆਏ, ਐਸਐਸਪੀ ਨੇ ਬੁਲਾਇਆ, ਉਹਨੇ ਸਾਡਾ ਸਨਮਾਨਿਤ ਕੀਤਾ ਤੇ ਮੈਂ ਬਹੁਤ ਧੰਨਵਾਦ ਹਾਂ। ਮੈਂ ਸਤਨਾਮ ਚੰਦ, ਮੈਂ ਜਲਾਲਾਬਾਦ ਤੋਂ ਪੰਜੇਕੀ ਨੂੰ ਜਾ ਰਿਹਾ ਸੀ। ਰਸਤੇ ਦੇ ਵਿੱਚ ਅਮੀਰ ਖਾਸ ਨਹਿਰ ਦੀ ਪੁਲ ਤੇ ਪਹੁੰਚੇ ਤਾਂ ਦੋ ਮੁਲਾਜ਼ਮ ਸਾਈਡ ਤੇ ਖੜੇ ਦੇਖੇ। ਸਾਡੇ ਦੇਖਦੇ ਦੇਖਦੇ ਪਿਛਲਾ ਮੁਲਾਜ਼ਮ ਜਿਹੜਾ ਜ਼ਮੀਨ ਤੇ ਡਿੱਗ ਪਿਆ। ਅਸੀਂ ਆਪਦਾ ਵਹੀਕਲ ਸਾਈਡ ਤੇ ਲਾ ਕੇ ਉਸ ਨੂੰ 15-20 ਮਿੰਟਾਂ 'ਚ ਜੋ ਮੁੱਢਲੀ ਸਹਾਇਤਾ ਬਣਦੀ ਸੀ, ਉਹ ਦਿੱਤੀ। ਅੱਜ ਅਸੀਂ ਫਾਜ਼ਿਲਕੇ ਆਏ, ਐਸਐਸਪੀ ਨੇ ਬੁਲਾਇਆ, ਉਹਨੇ ਸਾਡਾ ਸਨਮਾਨਿਤ ਕੀਤਾ ਤੇ ਮੈਂ ਬਹੁਤ ਧੰਨਵਾਦ ਹਾਂ।